ਫਾਜ਼ਿਲਕਾ ਮਲੋਟ ਰੋਡ ਤੇ ਪੈਂਦੇ ਪਿੰਡਾਂ ਦੇ ਲੋਕਾਂ ਵੱਲੋਂ ਫਾਜ਼ਿਲਕਾ ਮਲੋਟ ਰੋਡ ਤੇ ਧਰਨਾ ਲਗਾਇਆ ਗਿਆ ਅਤੇ ਕੀਤਾ ਗਿਆ ਰਸਤਾ ਜਾਮ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਧਰਨਾਕਾਰੀਆਂ ਨੇ ਦੱਸਿਆ ਕਿ ਬੀਤੇ ਦਿਨੀ ਪਏ ਮੀਂਹ ਦੇ ਕਾਰਨ ਉਹਨਾਂ ਦੇ ਖੇਤਾਂ, ਜ਼ਮੀਨਾਂ ਅਤੇ ਘਰਾਂ ਵਿੱਚ ਪਾਣੀ ਵੜ ਗਿਆ ਹੈ ਅਤੇ ਸਰਕਾਰ ਤੇ ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ। ਫਸਲਾਂ ਤਾਂ ਖਰਾਬ ਹੋ ਹੀ ਗਈਆਂ ਹਨ, ਉਹਨਾਂ ਦੇ ਘਰ ਵੀ ਡੁੱਬਣ ਦੇ ਕਿਨਾਰੇ ਹਨ, ਜਦ ਕਿ ਇਹ ਪਾਣੀ ਨਾਲਿਆਂ ਵਿੱਚ ਨਿਕਲਣਾ ਸੀ, ਡਰੇਨਾਂ ਵਿੱਚ ਨਿਕਲਣਾ ਸੀ, ਪਰ ਚੌਧਰੀ ਮਾਈਨਰ ਬਣਨ ਦੇ ਕਾਰਨ ਇਹ ਪਾਣੀ ਨਹੀਂ ਨਿਕਲ ਰਿਹਾ। ਜੇਕਰ ਅੱਜ ਉੱਥੇ ਸਫਾਈ ਨਾ ਹੋਈ ਤੇ ਬਣਾਇਆ ਗਿਆ ਡਰੇਨ ਤੇ ਪੁਲ ਦਾ ਨਾ ਖੋਲ੍ਹਿਆ ਗਿਆ ਤਾਂ ਉਹ ਧਰਨਾ ਵੀ ਦੇਣਗੇ, ਮਰਨ ਵਰਤ ਤੇ ਵੀ ਬੈਠਣਗੇ ਅਤੇ ਸਰਕਾਰ ਦੇ ਖਿਲਾਫ ਪਿੱਟ ਸਿਆਪਾ ਵੀ ਕਰਨਗੇ ਅਤੇ ਜੋ ਉਹਨਾਂ ਕੋਲ ਬਣ ਸਕਿਆ ਉਹ ਕਰਨਗੇ। ਉਹਨਾਂ ਕਿਹਾ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ 20 ਤੋਂ 25 ਮੋਟਰਾਂ ਦਿੱਤੀਆਂ ਜਾਣ ਅਤੇ ਉਹਨਾਂ ਦੇ ਖੇਤਾਂ, ਘਰਾਂ ਅਤੇ ਮਕਾਨ, ਦੁਕਾਨਾਂ 'ਚ ਭਰਿਆ ਪਾਣੀ ਦੀ ਨਿਕਾਸੀ ਕਰਾਈ ਜਾਵੇ। ਹੋਰ ਬੋਲਦੇ ਹੋਏ ਧਰਨਾਕਾਰੀਆਂ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਪੰਜਾਬ ਸਰਕਾਰ ਮੁਰਦਾਬਾਦ! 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 ਡਰੇਨ ਮਹਿਕਮਾ ਮੁਰਦਾਬਾਦ!
ਖੂਹੀ ਖੇੜਾ ਡਰੇਨ ਦੇ ਵਿੱਚ ਪੈ ਰਿਹਾ ਸਰ, ਉਹ ਪਾਣੀ ਪਿੱਛੇ ਆ ਕੇ ਸਰ, ਇੱਕ ਤਾਂ ਬਾਰਿਸ਼ ਹੋਈ ਐਤਵਾਰ ਨੂੰ, ਓ ਸਰ ਸੌਰੀ, ਅੱਜ ਐਤਵਾਰ ਆ, ਅੱਜ ਤੋਂ 2 ਦਿਨ ਪਹਿਲਾਂ ਜੋ ਬਾਰਿਸ਼ ਹੋਈ ਆ, ਉਹਦੇ ਨਾਲ ਸਰ ਸਾਡਾ 1500 ਤੋਂ 3000 ਏਕੜ ਰਕਬਾ ਡੁੱਬ ਚੁੱਕਿਆ ਜੀ। ਅੱਗੇ ਡਰੇਨ ਜੋ ਵੀ ਆ ਸਰ, ਉਹ ਆਪਣੀ ਬੰਦ ਕੀਤੀ ਹੋਈ ਹੈ ਚੌਧਰੀ ਮਾਈਨਰ ਨਿਕਲਣ ਕਰਕੇ, ਜੋ ਕਿ ਗੋਲਡੀ ਐਮਐਲਏ ਕੰਬੋਜ ਦੀ ਸ਼ਹਿ ਤੇ ਜੋ ਉਹ ਮਾਈਨਰ ਨਿਕਲਿਆ ਹੈ, ਉਹਨੇ ਸੇਮ ਨਾਲੀ ਦੇ ਵਿੱਚ ਦੀ ਥੱਲੇ ਦੀ ਲੰਘਾਤਾ, ਜਿਹਦੇ ਨਾਲ ਜੀ ਡਰੇਨ ਦਾ ਪਾਣੀ ਨਿਕਲ ਹੀ ਨਹੀਂ ਰਿਹਾ। ਇਹ ਪਾਣੀ ਨਾ ਨਿਕਲਣ ਕਰਕੇ ਸਾਡੇ 1500 ਤੋਂ 2000 ਏਕੜ ਜੋ ਹੈ ਫਸਲ ਹੁਣ ਤੱਕ ਖਰਾਬ ਹੋ ਚੁੱਕੀ ਹੈ। ਅਗਰ ਪ੍ਰਸ਼ਾਸਨ ਕੋਈ ਵੀ ਹੱਲ ਇਸ ਦਾ ਨਹੀਂ ਕਰਦਾ, ਅਗਲੇ 2 ਦਿਨ ਦੇ ਵਿੱਚ 2000 ਤੋਂ 2500 ਰਕਬਾ ਏਕੜ ਜੋ ਤਬਾਹ ਹੋ ਜਾਊਗਾ। ਤੇ ਇਹ ਨਕੇਰੀਆਂ ਦਾ ਰਕਬਾ ਜੀ, ਅਲਿਆਣੇ ਦਾ, ਘੱਟਿਆਂ ਵਾਲੇ ਬੋਦਲੇ ਦਾ, ਇੱਥੋਂ ਦਾ ਰਕਬਾ ਹੈ ਜੀ, ਜੋ ਹੁਣ ਤੱਕ ਤਬਾਹ ਹੋ ਗਿਆ ਜੀ। ਤਿੰਨ ਚਾਰ ਘਰਾਂ ਦੇ ਜੋ ਹੈ ਕਿ ਕੋਠੇ ਵੀ ਡਿੱਗ ਪਏ ਆ, ਖਾਣ ਨੂੰ ਦਾਣੇ ਤੱਕ ਨਹੀਂ, ਸਭ ਭਿੱਜ ਚੁੱਕੇ ਆ ਤੇ ਘਰੇ ਜਵਾਕ ਭੁੱਖੇ ਮਰਦੇ ਆ। ਜੇ ਸਾਡਾ ਕੋਈ ਵੀ ਹੱਲ ਨਾ ਕੀਤਾ ਗਿਆ, ਅਸੀਂ ਇੱਥੇ ਮਰਨ ਵਰਤ ਤੇ ਬੈਠਾਂਗੇ। ਆਪਣੇ ਜਵਾਕ, ਮਾਤਾਵਾਂ, ਭੈਣਾਂ ਸਭ ਨੂੰ ਲਿਆ ਕੇ ਸੜਕ ਤੇ ਬੈਠਾਂਗੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਨਾਲ ਵੀ ਕੀਤਾ ਨਹੀਂ ਜਾਏਗਾ। ਤੇ ਇਸ ਤੋਂ ਇਲਾਵਾ ਸਾਡੀ ਪ੍ਰਸ਼ਾਸਨ ਨੂੰ ਆਹੀ ਮੰਗ ਹੈ, ਸਾਡੇ ਛੇਤੀ ਤੋਂ ਛੇਤੀ ਹੱਲ ਕੀਤੇ ਜਾਵੇ। ਇੱਕ ਸਾਡਾ ਜੋ ਸੈਫਲ ਖਿਓ ਵਾਲੇ ਨੂੰ ਹੈ, ਉਹ ਖੋਲ੍ਹਿਆ ਜਾਵੇ। ਇੱਕ ਇਹ ਡਰੇਨ ਦੀ ਸਫਾਈ ਕਰਕੇ ਉਹ ਪੁਲ ਨੂੰ ਪੱਟਿਆ ਜਾਵੇ ਤਾਂ ਕਿ ਸਾਡਾ ਪਾਣੀ ਅੱਗੇ ਜਾ ਸਕੇ। 20 ਤੋਂ 25 ਮੋਟਰਾਂ ਦਿੱਤੀਆਂ ਜਾਣ, ਜੇ ਕਿ ਇਹ ਅਸੀਂ ਪਾਣੀ ਚੱਕ ਕੇ ਖਿਓ ਵਾਲਾ ਨਹਿਰ ਦੇ ਵਿੱਚ ਸਿੱਟ ਸਕੀਏ, ਜਿਸ ਦੇ ਨਾਲ ਸਾਡਾ ਫਸਲ ਨੂੰ ਤਾਂ ਛੱਡੋ, ਫਸਲ ਤਾਂ ਹੁਣ ਖਰਾਬ ਹੋ ਹੀ ਚੁੱਕੀ ਆ, ਸਾਡਾ ਘਰਾਂ ਦਾ ਨੁਕਸਾਨ ਹੋਣ ਤੋਂ ਬਚ ਜੇ, ਜਾਨੀ ਨੁਕਸਾਨ ਹੋਣ ਤੋਂ ਬਚ ਜੇ ਜੀ। ਸਾਡੇ ਘਰ ਦੇ ਰਾਸਤਿਆਂ ਤੇ 3-3 ਫੁੱਟ ਤੱਕ ਪਾਣੀ ਹੋ ਚੁੱਕਿਆ ਸਰ। ਅਗਰ ਇਹ ਡਰੇਨ ਅੱਜ ਸਾਫ਼ ਨਹੀਂ ਕੀਤੀ ਜਾਂਦੀ ਤੇ ਅਸੀਂ ਮਰਨ ਵਰਤ ਤੇ ਵੀ ਬਹਿਣ ਨੂੰ ਤਿਆਰ ਹਾਂ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।